ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੋ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੋ। ਮਨ ਵਿਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਬਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ, ਗੁਰਤਾ ਗੱਦੀ ਉੱਪਰ ਸੁਭਾਏਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਸ਼ਬਦ ਅਵਤਾਰ, ਕਲਯੁਗ ਦੇ ਤਾਰਨਹਾਰ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਸੋ ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਜੀ ਨੂੰ ਸੀਸ ਨਿਵਾ ਕੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਗੁਰ ਗੋਦੀ ਦਾ ਨਿੱਘ ਮਾਣਨ ਦਾ, ਅੰਮ੍ਰਿਤ ਵੇਲੇ ਸਤਿਗੁਰੂ ਜੀ ਦੇ ਪਵਿੱਤਰ ਸੋਹਣੇ ਅੰਮ੍ਰਿਤਮਈ ਦਰਸ਼ਨ ਦੀਦਾਰੇ ਕਰਨ ਦਾ ਵਡਮੁੱਲਾ ਸਮਾਂ ਪ੍ਰਾਪਤ ਹੋਇਆ ਹੈ। ਜਿੱਥੇ ਅੰਮ੍ਰਿਤ ਵੇਲਾ ਹੈ, ਉੱਥੇ ਗੁਰੂ ਦੀ ਮਿੱਠੀ ਬਾਣੀ ਵੀ ਹੈ। ਅੰਮ੍ਰਿਤਮਈ ਬਾਣੀ, ਸੀਨੇ ਨੂੰ ਠੰਡ ਪਾਉਣ ਵਾਲੀ ਬਾਣੀ, ਅੰਦਰ ਨੂੰ ਆਤਮਿਕ ਸ਼ਾਂਤੀ ਦੇਣ ਵਾਲੀ Gurbani. ਤੇ ਉੱਥੇ ਨਾਲ ਨਾਲ ਅੱਜ ਪੋਹ ਮਹੀਨੇ ਦੀ ਸ਼ੁਰੂਆਤ ਆਰੰਭਤਾ ਹੈ, ਮੱਘਰ ਮਹੀਨੇ ਦੀ ਸਮਾਪਤੀ ਹੋਈ ਹੈ। ਅੱਜ ਪਾਵਨ ਪਵਿੱਤਰ ਸੰਗਰਾਂਦ ਦਾ ਦਿਹਾੜਾ ਹੈ।
ਸੋ ਸੰਗਰਾਂਦ ਦੇ ਦਿਹਾੜੇ ਬਾਬਤ ਸਤਿਗੁਰੂ ਪੰਚਮ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ 12 ਮਾਹ ਦੀ ਬਾਣੀ ਉਚਾਰਨ ਕਰਕੇ ਪਾਈ ਹੈ। 12 ਮਾਹ 12 ਮਹੀਨਿਆਂ ਦੇ ਵਿੱਚ ਵੱਖੋ ਵੱਖਰਾ ਉਪਦੇਸ਼ ਸਤਿਗੁਰੂ ਦੀ Gurbani ਦਾ। ਹਰ ਮਹੀਨੇ ਦੀ ਆਰੰਭਤਾ ਵਿੱਚ, ਜਿਹਨੂੰ ਆਪਾਂ ਦੇਸੀ ਮਹੀਨਾ ਕਹਿੰਦੇ ਆ, ਅੱਜ ਪੋਹ ਦਾ ਮਹੀਨਾ ਆਰੰਭ ਹੋਇਆ ਹੈ। ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਇਸ ਪੋਹ ਦੇ ਮਹੀਨੇ ਨੂੰ ਪੋਖ ਕਿਹਾ ਹੈ। ਸਤਿਗੁਰੂ ਜੀ ਅੱਜ ਪੋਹ ਦੇ ਮਹੀਨੇ ਦੀ ਆਰੰਭਤਾ ਵਿੱਚ ਸਾਨੂੰ ਉਪਦੇਸ਼ ਬਖਸ਼ਦੇ ਹਨ। ਸਤਿਗੁਰੂ ਪੰਚਮ ਪਾਤਸ਼ਾਹ ਦੀ ਬਾਣੀ ਹੈ 12 ਮਾਹ, ਤੇ 12 ਮਾਹਾਂ ਦੀ ਜਿਹੜੀ 10ਵੀਂ ਪੌੜੀ ਹੈ, ਇਹ ਪੋਹ ਮਹੀਨੇ ਦਾ ਸਾਨੂੰ ਉਪਦੇਸ਼ ਬਖਸ਼ਦੀ ਹੈ। ਤੇ ਸਤਿਗੁਰੂ ਜੀ ਅੱਜ ਸਾਨੂੰ ਉਪਦੇਸ਼ ਬਖਸ਼ਦੇ ਆਪ। ਅੱਗੇ ਆਪਾਂ ਸ੍ਰੀ ਹੁਕਮਨਾਮਾ ਸਾਹਿਬ ਦੀ ਵਿਚਾਰ ਕਰਦੇ ਹਾਂ, ਪਰ ਅੱਜ ਰੋਜ਼ਾਨਾ ਹੀ ਸ੍ਰੀ ਮੁਖਵਾਕ ਹੁਕਮਨਾਮਾ ਸਾਹਿਬ ਦੀ ਕਥਾ ਵਿਚਾਰ ਕਰਦੇ ਹਾਂ। ਅੱਜ ਸੰਗਰਾਂਦ ਦਾ ਦਿਹਾੜਾ ਹੋਣ ਕਰਕੇ 12 ਮਾਹ ਦੀ ਜਿਹੜੀ 10ਵੀਂ ਪੌੜੀ, ਉਹਦੀ ਆਪਾਂ ਸਤਿਗੁਰੂ ਦੀ ਕਿਰਪਾ ਸਦਕਾ ਵਿਚਾਰ ਕਰਨੀ ਹੈ। ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਪੋਹ ਮਹੀਨੇ ਬਾਬਤ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੋ। ਸਤਿਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕਰਦੇ ਹਨ, ਪੋਖ ਤੁਖਾਰ ਨਾ ਵਿਆਪਈ। ਪੋਖ ਆਪਾਂ ਅੱਗੇ ਵਿਚਾਰ ਕੀਤੀ, ਪੋਹ ਦੇ ਮਹੀਨੇ ਨੂੰ ਕਿਹਾ ਜਾਂਦਾ ਹੈ। ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਪੋਹ ਦੇ ਮਹੀਨੇ ਵਿੱਚ ਤੁਖਾਰ ਦਾ ਅਰਥ ਹੈ ਕੱਕਰ। ਜਿਵੇਂ ਹੁਣ ਆ ਠੰਡ ਪੈ ਰਹੀ ਹੈ ਨਾ, ਕੱਕਰ ਪੈ ਰਿਹਾ, ਪਾਲਾ, ਕਿੰਨੀ ਸਰਦੀ ਹੈ, ਕਿੰਨੀ ਠੰਡ ਹੈ, ਕੋਰਾ ਪੈ ਰਿਹਾ ਹੈ, ਕੱਕਰ ਪੈ ਰਿਹਾ ਹੈ। ਤੇ ਸਤਿਗੁਰੂ ਜੀ ਕਹਿੰਦੇ ਪੋਖ ਤੁਖਾਰ ਨਾ ਵਿਆਪਈ। ਨਾ ਵਿਆਪਈ ਦਾ ਅਰਥ ਹੈ ਇਹ ਜਿਹੜਾ ਪਾਲਾ ਜ਼ੋਰ ਨਹੀਂ ਪਾ ਸਕਦਾ। ਕਿੰਨਾ ਤੇ? ਜਿਨ੍ਹਾਂ ਨੂੰ ਰੰਗ ਲੱਗ ਗਿਆ। ਹੁਣ ਦੇਖੋ, ਰੰਗ ਲੱਗਣ ਤੋਂ ਬਿਨਾਂ ਤਾਂ ਬਿਸਤਰੇ ਚੋਂ, ਰਜਾਈ ਚੋਂ ਉੱਠਿਆ ਨਹੀਂ ਜਾ ਸਕਦਾ, ਪਰ ਜਿਨ੍ਹਾਂ ਨੂੰ ਰੰਗ ਲੱਗਿਆ ਹੈ ਉਹ ਪਰਵਾਹ ਨਹੀਂ ਕਰਦੇ, ਉਹ ਠੰਡ ਦੀ ਪਰਵਾਹ ਨਹੀਂ ਕਰਦੇ। ਨਹੀਂ ਤਾਂ ਆਪਾਂ ਦੇਖਦੇ ਹਾਂ ਨਾ, ਕਈ ਐਸੇ ਵੀ ਹੈ 10-10 ਦਿਨ ਸਰਦੀਆਂ ਦੇ ਵਿੱਚ ਨਹਾਉਂਦੇ ਨਹੀਂ, ਇਸ਼ਨਾਨ ਨਹੀਂ ਕਰਦੇ।
ਇਸ਼ਨਾਨ ਨਹੀਂ, ਨਹਾਉਣਾ ਨਹੀਂ 10-10 ਦਿਨ, ਕਿਉਂਕਿ ਠੰਡ ਲੱਗਦੀ ਹੈ, ਪਾਣੀ ਦੇ ਲਾਗੇ ਨਹੀਂ ਜਾਂਦੇ, ਪਾਣੀ ਤੋਂ ਅਲਰਜੀ ਹੋ ਜਾਂਦੀ ਹੈ ਠੰਡ ਦੇ ਵਿੱਚ ਆ ਕੇ। ਐਸਾ ਕਈਆਂ ਦਾ ਸੁਭਾਅ ਹੁੰਦਾ ਹੈ। ਪਰ ਕਈ ਗੁਰਮੁਖ ਪਿਆਰੇ ਅੰਮ੍ਰਿਤ ਵੇਲੇ ਜਾਗ ਕੇ ਇਸ਼ਨਾਨ ਕਰਦੇ ਆ। ਕਈ ਤਾਂ ਐਸੇ ਗੁਰਮੁਖ ਪਿਆਰੇ ਹਨ, ਠੰਡ ਕੈਸਾ ਵੀ ਮੌਸਮ ਹੋਵੇ, ਕਿੰਨੀ ਵੀ ਸਰਦੀ ਹੋਵੇ, ਠੰਡੇ ਪਾਣੀ ਨਾਲ ਇਸ਼ਨਾਨ ਕਰਦੇ। ਐਸੇ ਵੀ ਕੋਈ ਪਰਣੀ, ਕੋਈ ਨੇਮੀ ਸਿੱਖ ਹਨ ਸੰਸਾਰ ਤੇ। ਪਰ ਸਤਿਗੁਰੂ ਜੀ Gurbani ਅੰਦਰ ਕਹਿੰਦੇ ਇਹ ਠੰਡ ਉਹਨਾਂ ਤੇ ਅਸਰ ਨਹੀਂ ਪਾ ਸਕਦੀ ਜਿਨ੍ਹਾਂ ਨੂੰ ਅੰਦਰ ਰੰਗ ਲੱਗ ਗਿਆ, ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹ ਗਿਆ ਨਾ ਜਿਨ੍ਹਾਂ ਨੂੰ, ਉਹ ਗੁਰੂ ਦਾ ਹੁਕਮ ਮੰਨਦੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਉਹ ਗੁਰੂ ਦੇ ਹੁਕਮ ਅਨੁਸਾਰ ਚੱਲਦੇ ਆ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਨੂੰ ਸਿਮਰਦੇ ਆ। ਤੇ ਸਤਿਗੁਰੂ ਜੀ ਕਹਿੰਦੇ ਫਿਰ ਉਹਨਾਂ ਤੇ ਠੰਡ ਕੀ ਅਸਰ ਪਾ ਸਕਦੀ ਹੈ, ਇਹ ਕੱਕਰ ਕੀ ਅਸਰ ਪਾ ਸਕਦਾ? ਇਹ ਠੰਡ ਤਾਂ ਉਹਨਾਂ ਤੇ ਅਸਰ ਪਾਉਂਦੀ ਜਿਹੜੇ ਟੁੱਟੇ ਹੋਏ ਹਨ, ਜਿਹੜੇ ਸੂਰਜ ਚੜ੍ਹਨ ਦੀ ਉਡੀਕ ਕਰਦੇ ਵੀ ਸੂਰਜ ਚੜ੍ਹੂ ਤੇ ਅਸੀਂ ਪੱਘਰਾਂਗੇ, ਸਾਡਾ ਸਰੀਰ ਗਰਮ ਹੋਊ ਤੇ ਫਿਰ ਅਸੀਂ ਰਜਾਈ ਚੋਂ ਬਾਹਰ ਨਿਕਲਾਂਗੇ। ਪਰ ਸਤਿਗੁਰੂ ਜੀ ਉਹਨਾਂ ਦੀ ਗੱਲ ਕਰਦੇ ਜਿਨ੍ਹਾਂ ਦੇ ਕੰਠ ਗਲ ਵਿੱਚ ਪਰਮੇਸ਼ਰ ਦਾ ਨਾਮ ਪਰੋਇਆ ਹੋਇਆ ਹੈ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਹੋ। ਸਤਿਗੁਰੂ ਜੀ ਕਹਿੰਦੇ ਆ, ਨਾਹੂ ਦਾ ਅਰਥ ਹੈ ਨਾਥ, ਜਿਹੜਾ ਸਾਰੇ ਸੰਸਾਰ ਦਾ ਨਾਥ ਹੈ ਨਾ, ਜਿਹੜਾ ਸਭ ਦੀ ਬਾਂਹ ਫੜਨ ਵਾਲਾ ਹੈ, ਜਿਹੜਾ ਨਾਥਾਂ ਦਾ ਨਾਥ ਹੈ, ਅਨਾਥਾਂ ਨੂੰ ਸਹਾਰਾ ਦੇਣ ਵਾਲਾ, ਖਸਮ ਪਰਮੇਸ਼ਰ ਪਤੀ ਕਹਿ ਲਈਏ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਗਲ ਵਿੱਚ ਪਰੋਇਆ ਹੋਇਆ ਹੈ, ਗਲ ਦੇ ਵਿੱਚ ਪਰੋਇਆ ਜਾਂਦਾ ਸ਼ਬਦ ਦੇ ਰਾਹੀਂ। ਜਦੋਂ ਸਾਡੇ ਅੰਦਰ ਰਸਨਾ ਦੇ ਉੱਤੇ ਪਰਮੇਸ਼ਰ ਦਾ ਨਾਮ ਵਸਿਆ ਹੋਇਆ ਹੈ, ਸ਼ਬਦ ਅਸੀਂ ਜਪਦੇ ਹਾਂ ਵਾਰ-ਵਾਰ, ਵਾਹਿਗੁਰੂ ਵਾਹਿਗੁਰੂ ਸ਼ਬਦ ਦਾ ਜਾਪ ਹੈ, ਤੇ ਉਸ ਸ਼ਬਦ ਦੇ ਰਾਹੀਂ ਉਸ ਬਰਕਤ ਨਾਲ, ਜੀਭ ਨਾਲ ਜਪੇ ਹੋਏ ਨਾਮ ਦੀ ਬਰਕਤ ਨਾਲ ਪਰਮੇਸ਼ਰ ਦਾ ਨਾਮ ਗਲ ਵਿੱਚ ਪਰੋਇਆ ਜਾਣਾ, ਸਾਂਝ ਪਰਮੇਸ਼ਰ ਨਾਲ ਪੈ ਜਾਣੀ ਹੈ। ਜਪਦੇ ਅਸੀਂ ਸ਼ਬਦ ਹੈ ਵਾਹਿਗੁਰੂ, ਤੇ ਪ੍ਰੀਤ ਉਸ ਵਾਹਿਗੁਰੂ ਨਾਲ ਪੈ ਜਾਣੀ। ਇਸ ਕਰਕੇ ਜਿਨ੍ਹਾਂ ਦੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਗਲ ਵਿੱਚ ਪਰਮੇਸ਼ਰ ਦਾ ਨਾਮ, ਉਸ ਸਾਈਂ ਖਸਮ ਦਾ ਨਾਮ ਪਰੋਇਆ ਹੋਇਆ ਹੈ, ਉਹਨਾਂ ਨੂੰ ਇਹ ਠੰਡ, ਇਹ ਪੋਹ ਦਾ ਮਹੀਨਾ ਵੀ ਕੁਝ ਨਹੀਂ ਉਹਨਾਂ ਦਾ ਵਿਗਾੜ ਸਕਦਾ। ਪੋਹ ਦੇ ਮਹੀਨੇ ਦੀ ਸਭ ਨਾਲੋਂ ਜ਼ਿਆਦਾ ਠੰਡ, ਪੋਖ ਤੁਖਾਰ ਨਾ ਵਿਆਪਈ। ਸਤਿਗੁਰੂ ਜੀ ਕਹਿੰਦੇ ਇਹ ਵੀ ਕੁਝ ਨਹੀਂ ਕਰਦੀ, ਇਹ ਵੀ ਵਿਆਪਦੀ ਨਹੀਂ, ਇਹ ਵੀ ਜ਼ੋਰ ਨਹੀਂ ਪਾ ਸਕਦੀ। ਕੰਠ ਮਿਲਿਆ ਹਰਿ ਨਾਉ, ਕਿਉਂਕਿ ਜਿਨ੍ਹਾਂ ਦੀ ਪ੍ਰੀਤ ਸੱਚੇ ਪ੍ਰੀਤਮ ਨਾਲ ਪਈ ਹੋਈ ਹੈ। ਦਿਨ ਆ ਰਹੇ ਆ ਨਾ, 20 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਕਿਵੇਂ ਪਰਿਵਾਰ ਵਿਛੋੜਾ ਹੋਇਆ, ਕਿਵੇਂ ਸਰਸਾ ਦੀ ਨਦੀ ਦੇ ਕੰਢੇ ਤੇ ਜਿਹੜਾ ਪਰਿਵਾਰ ਖੇਰੂ ਖੇਰੂ ਹੋਇਆ ਸਤਿਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ।
ਕਿੰਨੇ ਤਸੀਹੇ ਜਿਹੜੇ ਸਹਿਣ ਕੀਤੇ 7 ਤੇ 9 ਸਾਲ ਦੀ ਆਰਜੂ ਉਮਰਾਂ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਕਿਵੇਂ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ। ਆਪਾਂ ਸਾਰਾ ਆਉਣ ਵਾਲੇ ਦਿਨਾਂ ਵਿੱਚ ਆਪਾਂ ਉਹ ਯਾਦਾਂ ਮਨਾਉਣੀਆਂ ਹਨ। ਸੋ ਆਪਾਂ ਵਿਚਾਰ ਕਰਦੇ ਸੀ ਵੀ ਉਹਨਾਂ ਨੂੰ ਠੰਡ ਅਸਰ ਨਹੀਂ ਪਾ ਸਕੀ, ਭਾਵੇਂ ਡਲਾਉਣ ਦੇ ਬਹੁਤ ਯਤਨ ਕੀਤੇ ਗਏ ਜ਼ਾਲਮਾਂ ਵੱਲੋਂ, ਪਰ ਉਹ ਡੋਲੇ ਨਹੀਂ। ਇਸ ਕਰਕੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨਾਲ ਰੰਗ ਲੱਗ ਜਾਂਦਾ ਨਾ, ਉਹਨਾਂ ਨੂੰ ਇਹ ਠੰਡ ਕੁਝ ਨਹੀਂ ਵਿਗਾੜ ਸਕਦੀ। ਪੋਖ ਤੁਖਾਰ ਨਾ ਵਿਆਪੇ ਕੰਠ ਮਿਲਿਆ ਹਰ ਨਾਹੋ, ਕਿਉਂਕਿ ਉਹਨਾਂ ਦੇ ਗਲ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਹੁੰਦਾ ਹੈ। ਅੱਗੇ ਕਹਿੰਦੇ ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ। ਮਨ ਬੇਧਿਆ, ਬੇਧਿਆ ਦਾ ਅਰਥ ਹੈ ਬਿੰਨਿਆ ਜਾਣਾ। ਮਨ ਜਿਹੜਾ ਕੇਵਲ ਤੇ ਕੇਵਲ ਗੁਰੂ ਦੇ ਚਰਨਾਂ ਵਿੱਚ ਜੁੜਿਆ ਹੋਣਾ, ਮਨ ਗੁਰੂ ਦੇ ਚਰਨਾਂ ਨਾਲ ਬਿੰਨਿਆ ਜਾਣਾ। ਮਨ ਬੇਧਿਆ ਚਰਨਾਰ ਬਿੰਦ, ਚਰਨਾਰ ਬਿੰਦ ਦਾ ਅਰਥ ਹੈ ਚਰਨ ਅਰਬਿੰਦ, ਪਰਮੇਸ਼ਰ ਦੇ ਚਰਨਾਂ ਦੇ ਵਿੱਚ ਮਨ ਲੱਗ ਜਾਣਾ। ਚਰਨ ਕਮਲ ਗੁਰੂ ਦੇ ਅੰਦਰ ਵਸ ਜਾਣੇ, ਗੁਰੂ ਦੇ ਚਰਨਾਂ ਵਿੱਚ ਮਨ ਲੱਗ ਜਾਣਾ, ਚਰਨਾਰ ਬਿੰਦ, ਮਨ ਵਿਧਿਆ ਗਿਆ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦਾ ਮਨ ਗੁਰੂ ਦੇ ਚਰਨਾਂ ਨਾਲ ਜੁੜ ਗਿਆ, ਮਨ ਵੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ। ਸਤਿਗੁਰੂ ਜੀ ਕਹਿੰਦੇ ਬਿਰਤੀ ਕੇਵਲ ਤੇ ਕੇਵਲ ਦਰਸ਼ਨਾਂ ਨੂੰ ਚਾਹੁੰਦੀ ਹੈ। ਜਿਨ੍ਹਾਂ ਦਾ ਇਹ ਅੰਦਰੋਂ ਆਵਾਜ਼ ਆਉਂਦੀ ਵੀ ਗੁਰੂ ਦੇ ਦਰਸ਼ਨ ਕਰੀਏ, ਗੁਰੂ ਨੂੰ ਤੱਕੀਏ ਨਾ ਅੱਖਾਂ ਨਾਲ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਜਿਨ੍ਹਾਂ ਦੀ ਅਵਸਥਾ ਇਹ ਬਣ ਗਈ ਕਿ ਪਰਮੇਸ਼ਰ ਦੇ ਦਰਸ਼ਨ ਤੋਂ ਬਿਨਾਂ, ਗੁਰੂ ਦੀ ਬਾਣੀ ਦੇ ਦਰਸ਼ਨ ਤੋਂ ਬਿਨਾਂ ਰਹਿ ਨਹੀਂ ਸਕਦੇ, ਇਹ ਪਿਆਰ ਜਿਨ੍ਹਾਂ ਦਾ ਪੈ ਗਿਆ, ਸਤਿਗੁਰੂ ਜੀ ਕਹਿੰਦੇ ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲੱਗਣਾ ਸਾਹੋ। ਉਸ ਸੱਚੇ ਪ੍ਰੀਤਮ ਦੇ ਦਰਸ਼ਨ ਮਨ ਹਮੇਸ਼ਾ ਚਾਹੁੰਦਾ ਹੋਵੇ। ਅੱਗੇ ਕਹਿੰਦੇ ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਲਾਹੋ ਦਾ ਅਰਥ ਹੈ ਲਾਭ, ਫਾਇਦਾ। ਸਤਿਗੁਰੂ ਪੰਚਮ ਪਾਤਸ਼ਾਹ ਜੀ 12 ਮਾਹ ਦੀ ਬਾਣੀ ਅੰਦਰ ਕਹਿੰਦੇ ਓਟ ਗੋਬਿੰਦ ਗੋਪਾਲ ਰਾਏ, ਪਰਮੇਸ਼ਰ ਦੇ ਚਰਨਾਂ ਦੀ ਓਟ ਲਈ ਕਦੇ ਬਿਰਥੀ ਨਹੀਂ ਜਾਂਦੀ। ਗੁਰੂ ਦੇ ਚਰਨਾਂ ਤੇ ਭਰੋਸਾ ਕੀਤਾ ਕਦੇ ਬਿਰਥਾ ਨਹੀਂ ਜਾਂਦਾ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ, ਤੇ ਇਹਨਾਂ ਹੱਥਾਂ ਨਾਲ ਕੀਤੀ ਹੋਈ ਸੇਵਾ ਇੱਕ ਤਿਲ ਜਿਤਨੀ ਵੀ ਜੇ ਕਿਸੇ ਨੇ ਕੀਤੀ ਆ ਉਹ ਵੀ ਬਿਰਥੀ ਨਹੀਂ ਜਾਂਦੀ। ਇੱਕ ਤਿਲ ਨਹੀਂ ਭੰਨੈ ਘਾਲੇ, ਘਾਲ ਕਮਾਈ ਕੀਤੀ।
ਜੇਕਰ ਚੱਲ ਕੇ ਅਸੀਂ ਪੈਰਾਂ ਨਾਲ ਗੁਰੂ ਘਰ ਵੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ, ਇਹ ਵੀ ਇੱਕ ਪੈਰਾਂ ਦੀ ਸੇਵਾ ਹੋ ਗਈ ਤੇ ਇਹ ਵੀ ਸੇਵਾ ਬਿਰਥੀ ਨਹੀਂ ਜਾਂਦੀ। ਅੱਖਾਂ ਨੇ ਗੁਰੂ ਨੂੰ ਤੱਕ ਲਿਆ, ਤੱਕਿਆ ਕਦੇ ਬਿਰਥਾ ਨਹੀਂ ਜਾਂਦਾ, ਅਸਰ ਪੈਂਦਾ ਮਨ ਤੇ। ਸੇਵਾ ਨੇ ਗੁਰੂ ਆਪਣੇ ਹੱਥਾਂ ਨੇ ਗੁਰੂ ਦੇ ਚਰਨਾਂ ਦੀ ਸੇਵਾ ਕੀਤੀ ਤੇ ਸਤਿਗੁਰੂ ਜੀ ਕਹਿੰਦੇ ਹੱਥਾਂ ਦੀ ਸੇਵਾ ਕੀਤੀ ਕਦੇ ਅਜਾਈ ਨਹੀਂ ਜਾਂਦੀ। ਸਤਿਗੁਰੂ ਜੀ ਕਹਿੰਦੇ ਓਟ ਗੋਬਿੰਦ ਗੋਪਾਲ ਰਾਏ, ਓਟ ਲਈ ਕਦੇ ਬਿਰਥੀ ਨਹੀਂ ਜਾਂਦੀ, ਭਰੋਸਾ ਰੱਖ ਕੇ ਵੇਖ। ਸੇਵਾ ਸੁਆਮੀ ਲਾਹੋ, ਤੇ ਸੇਵਾ ਗੁਰੂ ਦੇ ਚਰਨਾਂ ਦੀ ਕੀਤੀ, ਇਹਦਾ ਲਾਹਾ ਜ਼ਰੂਰ ਮਿਲਦਾ ਹੈ, ਕਦੇ ਅਜਾਈ ਨਹੀਂ ਜਾਂਦੀ। ਇੱਕ ਗੁਰੂ ਦੇ ਚਰਨਾਂ ਵਿੱਚ ਗਲਾਸ ਵੀ ਚੱਕ ਕੇ ਇੱਧਰ ਦਾ ਉੱਧਰ ਰੱਖ ਦਿੱਤਾ ਨਾ, ਇਹ ਵੀ ਬੜੀ ਵੱਡੀ ਸੇਵਾ ਹੈ ਤੇ ਇਹਦਾ ਵੀ ਫਲ ਗੁਰੂ ਨੇ ਤੈਨੂੰ ਬਖਸ਼ਣਾ ਹੈ, ਇਹਦਾ ਵੀ ਲਾਹਾ ਮਿਲਣਾ ਹੈ। ਇਸ ਕਰਕੇ ਓਟ ਲਈਏ ਗੋਬਿੰਦ ਪਰਮੇਸ਼ਰ ਦੀ, ਉਸ ਅਕਾਲ ਪੁਰਖ ਦੀ ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਇਹਨਾਂ ਹੱਥਾਂ ਨੂੰ ਸੇਵਾ ਵਿੱਚ ਲਾ ਕੇ ਸਫਲੇ ਕਰੀਏ। ਇਹ ਹੱਥ ਤੇ ਪੈਰ ਸੇਵਾ ਤੋਂ ਬਿਨਾਂ ਵਾਂਝੇ ਰਹਿ ਜਾਂਦੇ ਆ। ਧਿਰਕਾਰ ਕਿਹਾ ਸਤਿਗੁਰੂ ਨੇ ਇਹਨਾਂ ਹੱਥਾਂ ਤੇ ਪੈਰਾਂ ਨੂੰ। ਜੇ ਸਾਰੀ ਆਰਜੂ ਸਾਰੀ ਉਮਰ ਸੇਵਾ ਤੋਂ ਬਿਨਾਂ ਹੀ ਲੰਘਾ ਦਿੱਤੀ। ਸਤਿਗੁਰੂ ਜੀ ਕਹਿੰਦੇ ਨਾ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਆਪਦੇ ਕੰਮਾਂ ਕਾਰਾਂ ਵਾਸਤੇ ਤਾਂ ਹੱਥ ਪੈਰ ਬਹੁਤ ਚੱਲਦੇ ਆ। ਆਪਦੇ ਘਰ ਦਾ ਕੋਈ ਕੰਮ ਕਰਨਾ ਹੋਵੇ, ਆਪਣਾ ਕੋਈ ਕਾਰ ਵਿਹਾਰ ਕਰਨਾ ਹੋਵੇ ਤੇ ਬੰਦਾ ਬੜੀ ਫੁਰਤੀ ਰੱਖਦਾ ਹੈ, ਪਰ ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਦੇ ਚਰਨਾਂ ਵਿੱਚ ਆ ਕੇ ਸੇਵਾ ਕਰਦਾ, ਇਹਨਾਂ ਹੱਥਾਂ ਨੂੰ ਸਫਲੇ ਕਰਦਾ। ਸੇਵਾ ਕਰਕੇ ਹੱਥ ਤੇ ਪੈਰ ਸਫਲੇ ਹੁੰਦੇ ਆ, ਪਵਿੱਤਰ ਹੁੰਦੇ ਆ। ਇਸ ਕਰਕੇ ਬਿਨਾਂ ਸੇਵਾ ਤੋਂ, ਬਿਨ ਸੇਵਾ ਧ੍ਰਿਗ ਹੱਥ ਪੈਰ। ਸਤਿਗੁਰੂ ਜੀ ਕਹਿੰਦੇ ਬਿਨਾਂ ਸੇਵਾ ਤੋਂ ਇਹਨਾਂ ਹੱਥਾਂ ਤੇ ਪੈਰਾਂ ਨੂੰ ਧਿਰਕਾਰ ਹੈ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਸੇਵਾ ਹੀ ਨਹੀਂ ਕੀਤੀ। ਇਸ ਕਰਕੇ ਸੇਵਾ ਸੁਆਮੀ ਲਾਹੋ, ਗੁਰੂ ਦੇ ਚਰਨਾਂ ਵਿੱਚ ਕੀਤੀ ਹੋਈ ਸੇਵਾ ਲਾਹਾ ਦਿੰਦੀ ਹੈ। ਅੱਗੇ ਉਚਾਰਨ ਕਰਦੇ ਹਨ, ਵਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾਹੋ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਵਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾਹੋ। ਵਿਖਿਆ ਦਾ ਅਰਥ ਹੈ ਮਾਇਆ, ਜਿਹੜੀ ਇਸ ਸੰਸਾਰ ਵਿੱਚ ਖਿਲਰੀ ਹੋਈ। ਆਪਾਂ ਅੱਗੇ ਵਿਚਾਰ ਕਰਦੇ ਹੁੰਦੇ ਹਾਂ ਸਤਿਗੁਰੂ ਦੀ ਕਿਰਪਾ ਅਨੁਸਾਰ। ਸਤਿਗੁਰੂ ਜੀ ਕਹਿੰਦੇ ਆ ਇਸ ਸੰਸਾਰ ਤੇ ਇਕੱਲੀ ਪੈਸਾ, ਕੱਲਾ ਧਨ ਮਾਇਆ ਨਹੀਂ, ਉਹ ਹਰ ਚੀਜ਼ ਮਾਇਆ ਜਿਹੜੀ ਨੇ ਤੈਨੂੰ ਗੁਰੂ ਨਾਲੋਂ ਤੋੜਿਆ ਹੋਇਆ, ਜਿਹਨੇ ਤੈਨੂੰ ਗੁਰੂ ਵਿਸਾਰਿਆ ਹੋਇਆ ਹੈ, ਉਹ ਕੋਈ ਵੀ ਚੀਜ਼ ਹੋ ਸਕਦੀ ਹੈ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮੋਹ ਵੀ ਹੋ ਸਕਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕੁਝ ਵੀ ਹੋ ਸਕਦਾ। ਜਿਹਨੇ ਤੈਨੂੰ ਵਾਹਿਗੁਰੂ ਭੁਲਾ ਦਿੱਤਾ, ਉਹ ਹਰ ਚੀਜ਼ ਮਾਇਆ ਹੈ। ਤੇ ਸਤਿਗੁਰੂ ਜੀ ਨੂੰ ਵਿਖਿਆ ਕਹਿੰਦੇ ਆ, ਵਿਖਿਆ ਪੋਹਿ ਨ ਸਕਈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹਨਾਂ ਉੱਪਰ ਇਸ ਵਿਖਿਆ ਦਾ, ਇਸ ਮਾਇਆ ਦਾ ਵੀ ਪ੍ਰਭਾਵ ਨਹੀਂ ਪੈਂਦਾ ਜਿਨ੍ਹਾਂ ਦਾ ਓਟ ਆਸਰਾ ਪੂਰਾ ਗੁਰੂ ਹੁੰਦਾ ਹੈ।
ਕਿਉਂਕਿ ਮਨ ਤੇ ਰਹਿਮਤ ਰਹਿੰਦੀ ਹੈ, ਸਾਡੇ ਉੱਪਰ ਗੁਰੂ ਦੀ ਕਿਰਪਾ ਰਹਿੰਦੀ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਪੂਰਾ ਗੁਰੂ ਰਹਿਮਤ ਕਰੇ ਫੇਰ ਹੀ ਮਨ ਵਿਕਾਰਾਂ ਵੱਲ ਡਿੱਗਣ ਤੋਂ ਬਚ ਸਕਦਾ, ਫੇਰ ਹੀ ਇਸ ਵਿਖਿਆ ਤੋਂ, ਜ਼ਹਿਰ ਤੋਂ ਬਚ ਸਕਦਾ। ਵਿਖਿਆ ਪੋਹ ਨ ਸਕਈ, ਸਤਿਗੁਰੂ ਜੀ ਕਹਿੰਦੇ ਵਿਖਿਆ ਪੋਹ ਨਹੀਂ ਸਕਦੀ, ਮਿਲ ਸਾਧੂ ਗੁਣ ਗਾਓ। ਇਹ ਸਾਨੂੰ ਤਰੀਕਾ ਦੱਸਿਆ ਸਤਿਗੁਰੂ ਪੰਚਮ ਪਾਤਸ਼ਾਹ ਨੇ, ਕਹਿੰਦੇ ਇਕੱਠੇ ਹੋ ਕੇ ਸਾਧ ਸੰਗਤ ਰੂਪ ਵਿੱਚ ਉਸ ਅਕਾਲ ਪੁਰਖ ਪਰਮੇਸ਼ਰ ਦੇ ਗੁਣ ਗਾਵੋ। ਗੁਣ ਗਾਉਣ ਨਾਲ ਮਨ ਦੀ ਮੈਲ ਉਤਰਦੀ ਹੈ। ਸਿਫਤ ਸਲਾਹ ਕਰਨਾ ਪਰਮੇਸ਼ਰ ਦੀ, ਸਤਿਗੁਰੂ ਜੀ ਕਹਿੰਦੇ ਉਹਦੇ ਨਾਲ ਡੂੰਘੀ ਸਾਂਝ ਪੈਂਦੀ ਹੈ, ਪਰਮੇਸ਼ਰ ਨਾਲ ਪਿਆਰ ਬਣਦਾ ਹੈ। ਅੱਗੇ ਕਹਿੰਦੇ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਸਤਿਗੁਰੂ ਜੀ ਕਹਿੰਦੇ ਜਿਹਨੇ ਇਸ ਸੰਸਾਰ ਤੇ ਭੇਜਿਆ ਨਾ ਸਾਨੂੰ ਸਾਜ ਕੇ ਬਣਾ ਕੇ, ਜਿਸ ਪਰਮਾਤਮਾ ਤੋਂ ਸਭ ਕੁਝ ਲਿਆ ਸੀ, ਜਨਮ ਵੀ ਪਰਮੇਸ਼ਰ ਨੇ ਦਿੱਤਾ, ਮਾਂ ਪਿਓ ਵੀ ਪਰਮੇਸ਼ਰ ਨੇ ਦਿੱਤੇ, ਘਰ ਵੀ ਪਰਮੇਸ਼ਰ ਨੇ ਦਿੱਤਾ, ਪਦਾਰਥ ਵੀ ਪਰਮੇਸ਼ਰ ਨੇ ਦਿੱਤੇ, ਸਾਰਾ ਕੁਝ ਵਾਹਿਗੁਰੂ ਨੇ ਦੇ ਕੇ ਤੈਨੂੰ ਸੰਸਾਰ ਤੇ ਭੇਜਿਆ ਹੈ। ਕਿੱਡਾ ਸੁੰਦਰ ਸਰੀਰ ਦਿੱਤਾ, ਘਰ-ਬਾਰ ਦਿੱਤਾ, ਮਾਇਆ ਧਨ ਦੌਲਤ ਦਿੱਤੀ, ਜਿਹੜਾ ਕੁਝ ਮਿਲਿਆ ਸਾਰਾ ਕੁਝ ਪਰਮੇਸ਼ਰ ਤੋਂ ਮਿਲਿਆ। ਜਹ ਤੇ ਉਪਜੀ ਤਹ ਮਿਲੀ, ਉਹਨੇ ਹੀ ਸਾਨੂੰ ਸਾਜ ਕੇ ਜਨਮ ਦੇ ਕੇ ਸੰਸਾਰ ਤੇ ਭੇਜਿਆ। ਤੇ ਸਤਿਗੁਰੂ ਜੀ ਕਹਿੰਦੇ ਉਹਦੇ ਨਾਲ ਹੀ ਜੁੜਿਆ ਰਹਿ ਸਾਰੀ ਉਮਰ, ਸਾਰੀ ਜ਼ਿੰਦਗੀ ਇਸ ਸੰਸਾਰ ਤੇ ਰਹਿ ਕੇ ਉਹਦੇ ਗੁਣ ਗਾਉਂਦਾ ਰਹਿ। ਗੁਣ ਗਾਉਣ ਨਾਲ ਉਹਦੇ ਨਾਲ ਸਾਂਝ ਪੈਂਦੀ ਹੈ, ਉਹਦੀ ਵਡਿਆਈ ਕਰਨ ਨਾਲ ਉਹਦੇ ਨਾਲ ਜੁੜਿਆ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਸਤਿਗੁਰੂ ਜੀ ਕਹਿੰਦੇ ਉਹਦੇ ਗੁਣ ਗਾ ਕੇ ਉਹਦੇ ਨਾਲ ਜੁੜੇ ਰਹੀਏ, ਉਹਦੇ ਨਾਲ ਲਿਵ ਆਪਣੀ ਪ੍ਰੀਤ ਹਮੇਸ਼ਾ ਜੋੜੀ ਰੱਖੀਏ, ਹਮੇਸ਼ਾ ਉਹਨੂੰ ਚੇਤੇ ਰੱਖੀਏ। ਅੱਗੇ ਕਹਿੰਦੇ ਕਰ ਗਹਿ ਲੀਨੀ ਪਾਰ ਬ੍ਰਹਮ ਬਾਹੁੜ ਨਾ ਵਿਛੜਿਆ ਹੋ। ਸਤਿਗੁਰੂ ਜੀ ਕਹਿੰਦੇ ਕਰ ਗਹਿ ਲੀਨੀ ਪਾਰ ਬ੍ਰਹਮ, ਕਰ ਕਹਿੰਦੇ ਹੱਥ ਨੂੰ, ਕਰ ਗਹਿ ਲੀਨੀ। ਫਿਰ ਸਤਿਗੁਰੂ ਜੀ ਕਹਿੰਦੇ ਜਦੋਂ ਤੂੰ ਉਹਦੇ ਗੁਣ ਗਾਵੇਂਗਾ, ਉਹਨੂੰ ਚੇਤੇ ਕਰੇਂਗਾ, ਪਰਮੇਸ਼ਰ ਨੇ ਤੇਰਾ ਹੱਥ ਫੜ ਲੈਣਾ, ਗੁਰੂ ਨੇ ਤੇਰੇ ਉੱਪਰ ਇੰਨੀ ਕਿਰਪਾ ਕਰਨੀ। ਕਰ ਗਹਿ ਲੀਨੀ ਪਾਰ ਬ੍ਰਹਮ, ਪਰਮੇਸ਼ਰ ਨੇ, ਪਰਮਾਤਮਾ ਨੇ ਉਹਨਾਂ ਦਾ ਹੱਥ ਫੜ ਲਿਆ ਜਿਨ੍ਹਾਂ ਨੇ ਵਾਹਿਗੁਰੂ ਨੂੰ ਚੇਤੇ ਕੀਤਾ, ਜਿਨ੍ਹਾਂ ਨੇ ਧਿਆਇਆ ਪਰਮੇਸ਼ਰ ਨੂੰ। ਜਿਵੇਂ ਪਿਓ ਆਪਣੇ ਪੁੱਤਰ ਦਾ ਹੱਥ ਫੜ ਲੈਂਦਾ ਨਾ, ਛੱਡਦਾ ਨਹੀਂ ਫਿਰ, ਇਸੇ ਤਰ੍ਹਾਂ ਅਕਾਲ ਪੁਰਖ ਪਰਮੇਸ਼ਰ ਉਹਨਾਂ ਦਾ ਹੱਥ ਫੜ ਲੈਂਦਾ ਜਿਹੜੇ ਗੁਣ ਗਾਉਂਦੇ ਪਰਮੇਸ਼ਰ ਦੇ, ਵਾਹਿਗੁਰੂ ਨੂੰ ਚੇਤੇ ਕਰਦੇ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀ ਆਓ। ਜਿਵੇਂ ਪਹਿਲੇ ਸਮਿਆਂ ਵਿੱਚ ਬੱਚੇ ਆਪਣੇ ਮਾਂ ਪਿਓ ਨਾਲ ਮੇਲਾ ਦੇਖਣ ਜਾਂਦੇ ਸੀ, ਜਿਹੜਾ ਬੱਚਾ ਆਪਣੇ ਪਿਤਾ ਦੀ ਉਂਗਲ ਫੜਦਾ ਸੀ ਤੇ ਗੁਰਮੁਖ ਪਿਆਰਿਓ ਉਹ ਬੱਚਾ ਕਈ ਵਾਰ ਭੁਲੇਖੇ ਵਿੱਚ ਆ ਕੇ, ਖੇਡਾਂ ਦੇ ਲਾਲਚ ਵਿੱਚ ਆ ਕੇ ਉਹ ਆਪਣੇ ਪਿਤਾ ਦੀ ਉਂਗਲ ਛੱਡ ਦਿੰਦਾ ਸੀ। ਫਿਰ ਜਦੋਂ ਆਪਣੇ ਪਿਤਾ ਨੂੰ ਵਿਛੜ ਗਿਆ ਮੇਲੇ ਦੇ ਵਿੱਚ, ਤੇ ਫਿਰ ਉਹ ਜਿਹੜੇ ਰੰਗ ਤਮਾਸ਼ੇ ਖੇਡਾਂ ਫਿੱਕੀਆਂ ਲੱਗਣ ਲੱਗ ਜਾਂਦੀਆਂ ਸੀ, ਕਿਉਂਕਿ ਉਹਦਾ ਪਿਤਾ ਵਿਛੜ ਗਿਆ। ਪਰ ਜਿਹੜਾ ਪਿਤਾ ਆਪਣੇ ਪੁੱਤਰ ਦੀ ਬਾਂਹ ਘੁੱਟ ਕੇ ਫੜ ਲੈਂਦਾ ਸੀ, ਬੱਚਾ ਛਡਾ ਸਕਦਾ ਪਰ ਪਿਤਾ ਨਹੀਂ ਛੱਡਦਾ ਸੀ, ਕਿਉਂਕਿ ਉਹਨੂੰ ਪਤਾ ਸੀ ਮੇਰਾ ਬੱਚਾ ਵਿਛੜ ਜਾਵੇਗਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਵੀ ਆਪਣੀ ਬਾਂਹ ਪਰਮੇਸ਼ਰ ਅਕਾਲ ਪੁਰਖ ਨੂੰ ਫੜਾ ਦੇ। ਜੇ ਤੂੰ ਉਂਗਲ ਫੜਨ ਦਾ ਯਤਨ ਕੀਤਾ, ਹਾਂ ਰੰਗ ਤਮਾਸ਼ੇ ਤੇਰੇ ਮਨ ਤੇ ਪ੍ਰਭਾਵ ਪਾ ਦੇਣਗੇ ਦੁਨੀਆ ਦੇ, ਫੇਰ ਤੂੰ ਵਿਛੜ ਜਾਵੇਂਗਾ ਪਰਮੇਸ਼ਰ ਤੋਂ, ਤੇ ਫਿਰ ਰੰਗ ਤਮਾਸ਼ੇ ਵੀ ਫਿੱਕੇ ਲੱਗਣ ਲੱਗ ਜਾਣੇ। ਹੁਣ ਜਿਨ੍ਹਾਂ ਨੂੰ ਵਾਹਿਗੁਰੂ ਭੁੱਲਿਆ ਹੋਇਆ ਹੈ, ਭਾਵੇਂ ਮਾਇਆ ਦੇ ਖਜ਼ਾਨੇ ਕਿੰਨੇ ਆ, ਰੰਗ ਤਮਾਸ਼ੇ ਕਿੰਨੇ ਹੀ ਭੋਗਦੇ ਆ, ਭਾਵੇਂ ਪਦਾਰਥ ਕਿੰਨੇ ਹੀ ਛਕਦੇ ਆ, ਪਰ ਫਿਰ ਵੀ ਦੁਖੀ। ਉਹ ਰੰਗ ਤਮਾਸ਼ੇ ਵੀ ਮਨ ਤੇ ਪ੍ਰਭਾਵ ਨਹੀਂ ਪਾ ਸਕਦੇ, ਖੁਸ਼ੀ ਨਹੀਂ ਦੇ ਸਕਦੇ, ਕਿਉਂਕਿ ਜਿਹੜੀ ਖੁਸ਼ੀ ਨਾਮ ਚੋਂ ਮਿਲਣੀ ਹੈ, ਪਰਮੇਸ਼ਰ ਦੀ ਕਿਰਪਾ ਚੋਂ ਮਿਲਣੀ ਹੈ, ਉਹ ਸੇਜਾਂ ਤੇ ਪੈ ਕੇ ਨਹੀਂ ਮਿਲ ਸਕਦੀ, ਉਹ ਰੰਗ ਤਮਾਸ਼ੇ ਮਾਣ ਕੇ ਨਹੀਂ ਮਿਲ ਸਕਦੀ, ਉਹ 36 ਪ੍ਰਕਾਰ ਦੇ ਭੋਜਨ ਖਾ ਕੇ ਨਹੀਂ ਮਿਲ ਸਕਦੀ ਜਿਹੜੀ ਨਾਮ ਚੋਂ ਕਿਰਪਾ ਮਿਲਣੀ। ਇਸ ਕਰਕੇ ਤੂੰ ਆਪਣੀ ਬਾਂਹ ਗੁਰੂ ਨੂੰ ਫੜਾ ਦੇ। ਬਾਂਹ ਗੁਰੂ ਨੂੰ ਫੜਾ ਕੇ ਜੱਗ ਦਾ ਮੇਲਾ ਦੇਖ, ਫਿਰ ਵੇਖੀ ਕਿੰਨੇ ਰੰਗ ਤਮਾਸ਼ੇ ਚੰਗੇ ਲੱਗਣੇ ਆ, ਕਿਉਂਕਿ ਵਾਹਿਗੁਰੂ ਦੀ ਕਿਰਪਾ ਹੋਵੇ ਇਸ ਸੰਸਾਰ ਵਿੱਚ ਸੁਖੀ ਵਸੀਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਸ ਸੰਸਾਰ ਵਿੱਚ ਰਹਿ, ਦੁਨੀਆ ਦਾ ਰੰਗ ਤਮਾਸ਼ਾ ਇਹ ਮੇਲਾ ਦੇਖਦਾ ਰਹਿ, ਪਰ ਨਾਲ ਵਾਹਿਗੁਰੂ ਨੂੰ ਚੇਤੇ ਰੱਖ, ਆਪਣੀ ਬਾਂਹ ਗੁਰੂ ਨੂੰ ਫੜਾ ਦੇ। ਗੁਰੂ ਨੇ ਕਿਰਪਾ ਕਰਨੀ, ਕਰ ਗਹਿ ਲੀਨੀ ਪਾਰ ਬ੍ਰਹਮ। ਜਿਨ੍ਹਾਂ ਨੇ ਆਪਣੇ ਗੁਰੂ ਨੂੰ ਆਪਣਾ ਹੱਥ ਫੜਾ ਦਿੱਤਾ, ਕਰ ਹੱਥ ਕਹਿੰਦੇ ਹੱਥ ਨੂੰ, ਕਰ ਗਹਿ ਲੀਨੀ ਪਾਰ ਬ੍ਰਹਮ, ਜਿਨ੍ਹਾਂ ਦਾ ਪਰਮੇਸ਼ਰ ਨੇ ਹੱਥ ਫੜ ਲਿਆ, ਫਿਰ ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਵਿਛੜ ਨਹੀਂ ਦਿੰਦਾ ਉਹਨਾਂ ਨੂੰ। ਬਹੁੜ ਨਾ ਵਿਛੜਿਆ ਉਹ, ਸਤਿਗੁਰੂ ਉਹਨਾਂ ਨੂੰ ਦੂਰ ਨਹੀਂ ਜਾਣ ਦਿੰਦਾ ਆਪਣੇ ਤੋਂ, ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜੀ ਰੱਖਦਾ। ਅੱਗੇ ਕਹਿੰਦੇ ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਬਾਹਰ ਜਾਉ, ਬਾਹਰ ਜਾਉ ਦਾ ਅਰਥ ਹੈ ਬਾਹਰ ਨਹੀਂ ਜਾਣਾ, ਮੈਂ ਬਲਿਹਾਰੇ ਜਾਣਾ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਐਸੇ ਵਾਹਿਗੁਰੂ ਤੋਂ ਜਿਹੜਾ ਅਗਮ ਅਥਾਹ ਹੈ, ਅਗਾਧ ਬੋਧ ਹੈ, ਐਸਾ ਪਰਮੇਸ਼ਰ, ਅਗਾਧ ਦਾ ਅਰਥ ਹੈ ਡੂੰਘੇ ਜਿਗਰੇ ਵਾਲਾ, ਅਪਹੁੰਚ, ਉਸ ਪਰਮਾਤਮਾ ਤੋਂ ਬਲਿਹਾਰ ਜਾਈਏ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਅੱਗੇ ਕਹਿੰਦੇ ਸਰਮ ਪਈ ਨਾਰਾਇਣ, ਨਾਨਕ ਦਰ ਪਈਆ ਹੋ। ਸਰਮ ਦਾ ਅਰਥ ਹੈ ਲਾਜ। ਸ਼ਰਮ ਪਈ ਨਾਰਾਇਣ, ਨਾਨਕ ਦਰ ਪਈਆ। ਉਹ ਜਿਹੜੇ ਆ ਕੇ ਗੁਰੂ ਦੇ ਚਰਨਾਂ ਵਿੱਚ, ਗੁਰੂ ਦੇ ਦਰ ਤੇ ਡਿੱਗ ਪਏ, ਸਤਿਗੁਰੂ ਜੀ ਫਿਰ ਉਹਨਾਂ ਦੀ ਲਾਜ ਰੱਖਦਾ। ਇਹ ਬਿਰਦ ਹੈ ਵਾਹਿਗੁਰੂ ਦਾ।
ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਜਿਹੜਾ ਵੀ ਸ਼ਰਨ ਆ ਗਿਆ ਉਹਨੂੰ ਗਲ ਨਾਲ ਲਾਉਣਾ ਹੈ, ਪਰਮੇਸ਼ਰ ਦਾ ਬਿਰਦ ਹੈ, ਬਖਸ਼ ਲੈਂਦਾ। ਕਿੱਡਾ ਵੀ ਵੱਡਾ ਪਾਪੀ ਆ ਜਾਵੇ, ਇੱਕ ਵਾਰ ਝੁੱਕ ਕੇ ਆ ਜਾਵੇ, ਨਿਮਰਤਾ ਸਹਿਤ ਆ ਜਾਵੇ, ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਉਹਨੂੰ ਗਲ ਨਾਲ ਲਾ ਲੈਂਦਾ। ਇਹ ਬਿਰਦ ਆ, ਉਹਦਾ ਲਾਜ ਰੱਖਣੀ। ਸਰਮ ਪਈ ਨਾਰਾਇਣ ਹੈ, ਜਿਹੜਾ ਨਾਰਾਇਣ ਪਰਮੇਸ਼ਰ ਦੀ ਸ਼ਰਨ ਵਿੱਚ ਆ ਗਿਆ। ਨਾਨਕ ਦਰ ਪਈਆ, ਉਹ ਜਿਹੜਾ ਦਰ ਤੇ ਡਿੱਗ ਪਿਆ ਕੇ ਝੁਕ ਗਿਆ, ਨਿਮਰਤਾ ਸਹਿਤ ਬੇਨਤੀ ਕਰ ਦਿੱਤੀ, ਵਾਹਿਗੁਰੂ ਜੀ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਵਾਹਿਗੁਰੂ ਜੀ ਮੈਨੂੰ ਤੇਰੇ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ ਵੀ ਮੇਰੀ ਜਿਹੜਾ ਕੋਈ ਅਰਦਾਸ ਸੁਣ ਲਵੇ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਸ ਕਰਕੇ ਫਿਰ ਵਾਹਿਗੁਰੂ ਦਾ ਬਿਰਦ ਬਣ ਜਾਂਦਾ ਹੈ ਜਦੋਂ ਕੋਈ ਐਨੇ ਭਰੋਸੇ ਨਾਲ ਵਿਸ਼ਵਾਸ ਨਾ ਕਹਿ ਦਵੇ। ਅੱਗੇ ਸਤਿਗੁਰੂ ਜੀ ਕਹਿੰਦੇ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹੋ। ਸਤਿਗੁਰੂ ਪੰਚਮ ਪਾਤਸ਼ਾਹ ਜੀ 12 ਮਾਹ ਦੀ 10ਵੀਂ ਪੌੜੀ ਅੰਦਰ ਅਖੀਰਲੀ ਪੰਕਤੀ ਵਿੱਚ ਉਚਾਰਨ ਕਰ ਰਹੇ ਹਨ। ਪੋਖ ਸੁਹੰਦਾ ਸਰਬ ਸੁਖ। ਪੋਖ ਦਾ ਅਰਥ ਹੈ ਪੋਹ ਦਾ ਮਹੀਨਾ, ਸੁਹੰਦਾ ਦਾ ਅਰਥ ਹੈ ਸੋਹਣਾ, ਸਰਬ ਸੁਖ ਦਾ ਅਰਥ ਹੈ ਸਾਰੇ ਸੁਖ ਝੋਲੀ ਵਿੱਚ ਪੈ ਜਾਣੇ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਬੇਪਰਵਾਹੋ ਪਰਮੇਸ਼ਰ ਪਰਮਾਤਮਾ ਜਿਹਨੂੰ ਕੋਈ ਪਰਵਾਹ ਨਹੀਂ। ਸਤਿਗੁਰੂ ਜੀ ਕਹਿੰਦੇ ਆ ਪੋਹ ਦਾ ਮਹੀਨਾ ਸੁਹਾਵਣਾ ਲੱਗਦਾ ਉਹਨਾਂ ਨੂੰ, ਸਰਬ ਸੁਖ ਉਹਨਾਂ ਦੀ ਝੋਲੀ ਵਿੱਚ ਪੈ ਜਾਂਦੇ ਆ। ਬਹਿ ਜਾਓ 2 ਮਿੰਟ, ਬਹਿ ਜਾਓ। ਸਰਬ ਸੁਖ ਉਹਨਾਂ ਦੀ ਝੋਲੀ ਵਿੱਚ ਪੈ ਜਾਂਦੇ ਆ, ਸਾਰੇ ਦੁਨੀਆ ਦੇ ਸੁੱਖ ਪੋਹ ਦਾ ਮਹੀਨਾ ਉਹਨਾਂ ਨੂੰ ਸੋਹਣਾ ਲੱਗਦਾ ਹੈ, ਜਿਨ੍ਹਾਂ ਨੂੰ ਪਰਮੇਸ਼ਰ ਬਖਸ਼ ਦੇਵੇ, ਜਿਨ੍ਹਾਂ ਨੂੰ ਵਾਹਿਗੁਰੂ ਬਖਸ਼ ਦੇਵੇ, ਜਿਹੜੇ ਵਾਹਿਗੁਰੂ ਨੂੰ ਭਾ ਜਾਣ। ਸਤਿਗੁਰੂ ਜੀ ਕਹਿੰਦੇ ਪੋਹ ਦਾ ਮਹੀਨਾ ਉਹਨਾਂ ਨੂੰ ਸੋਹਣਾ ਲੱਗਦਾ, ਸੁਹੰਦਾ ਲੱਗਦਾ ਹੈ, ਸਾਰੇ ਸੁੱਖ ਉਹਨਾਂ ਦੀ ਝੋਲੀ ਵਿੱਚ ਪੈ ਜਾਂਦੇ ਆ ਤੇ ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਬਖਸ਼ ਦੇਵੇ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਪੋਹ ਮਹੀਨੇ ਬਾਬਤ ਸਾਨੂੰ ਉਪਦੇਸ਼। ਸਤਿਗੁਰੂ ਜੀ ਉਪਦੇਸ਼ ਕਰਦੇ ਆ, ਹਰ ਵੇਲੇ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਚੇਤੇ ਰੱਖੀਏ। ਮਹੀਨਾ ਕੋਈ ਵੀ ਹੋਵੇ, ਠੰਡ ਦੀ ਉਦਾਹਰਣ ਲਈਏ ਸਤਿਗੁਰੂ ਨੇ ਵੀ ਕਈ ਠੰਡ ਚ ਆ ਕੇ ਵੀ ਜਿਹੜਾ ਪਰਮੇਸ਼ਰ ਨੂੰ ਭੁੱਲ ਜਾਂਦੇ ਆ ਵੀ ਕੀ ਉੱਠਣਾ ਅੰਮ੍ਰਿਤ ਵੇਲੇ, ਬੜੀ ਠੰਡ ਹੈ, ਠੰਡ ਲੱਗ ਜਾਊਗੀ, ਇਸ ਤਰ੍ਹਾਂ ਦੇ ਵਿਚਾਰ ਕਈਆਂ ਦੇ ਹੋ ਜਾਂਦੇ ਆ। ਪਰ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦਾ ਪਿਆਰ ਹੁੰਦਾ ਨਾ, ਉਹ ਫਿਰ ਠੰਡ ਦੀ ਪਰਵਾਹ ਨਹੀਂ ਕਰਦੇ, ਉਹ ਫਿਰ ਗੁਰੂ ਦਾ ਪਿਆਰ ਦੇਖਦੇ ਆ। ਜਿਵੇਂ ਸਤਿਗੁਰੂ ਦਾ ਉਪਦੇਸ਼ ਹੈ, ਜਿਨ੍ਹਾਂ ਨੂੰ ਰੰਗ ਲੱਗਿਆ ਹੋਇਆ ਉਹ ਨਦੀਆਂ ਚੀਰਦੇ ਆਉਂਦੇ ਆ, ਜਿਨ੍ਹਾਂ ਨੂੰ ਪਰਮੇਸ਼ਰ ਦਾ ਪਿਆਰ ਅੰਦਰ ਲੱਗ ਜਾਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ, ਪੋਹ ਦਾ ਮਹੀਨਾ ਉਹਨਾਂ ਨੂੰ ਸੁਹਾਵਣਾ ਲੱਗਦਾ, ਸਾਰੇ ਸੁੱਖ ਉਹਨਾਂ ਦੀ ਝੋਲੀ 'ਚ ਪੈ ਜਾਂਦੇ ਆ ਜਿਹੜੇ ਗੁਰੂ ਨੂੰ ਭਾ ਜਾਂਦੇ ਆ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਪੋਹ ਮਹੀਨੇ ਬਾਬਤ ਉਪਦੇਸ਼। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਉ। ਇਸ ਕਰਕੇ ਪਰਮੇਸ਼ਰ ਨੂੰ ਹਮੇਸ਼ਾ ਚੇਤੇ ਰੱਖੀਏ, ਸਦਾ ਉਹਦਾ ਸਿਮਰਨ ਕਰਦੇ ਰਹੀਏ, ਇਸੇ ਵਿੱਚ ਹੀ ਸਾਰੇ ਸੁੱਖ ਪ੍ਰਾਪਤ ਹੁੰਦੇ ਆ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।